ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਅਜੀਤ ਵੈਬ ਟੀਵੀ, ਮੈਂ ਹਾਂ ਸੁਰਿੰਦਰਪਾਲ ਸਿੰਘ ਵਰਪਾਲ। ਅਮਰੀਕਾ ਵੱਲੋਂ ਡਿਪੋਰਟ ਕੀਤੇ ਭਾਰਤੀਆਂ ਦੀ ਸੂਚੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਗਿਣਤੀ 104 ਹੈ। ਇਸ ਸੂਚੀ ਦੇ ਮੁਤਾਬਕ ਭਾਰਤ ਦੇ ਵੱਖ-ਵੱਖ ਸੂਬਿਆਂ ਨਾਲ ਸੰਬੰਧਿਤ ਲੋਕ ਸ਼ਾਮਲ ਨੇ, ਜਿਨ੍ਹਾਂ ਦੇ ਵਿੱਚ ਸਭ ਤੋਂ ਜ਼ਿਆਦਾ ਗਿਣਤੀ ਗੁਜਰਾਤ ਦੀ ਦੱਸੀ ਜਾ ਰਹੀ ਹੈ। ਉਸ ਤੋਂ ਬਾਅਦ ਪੰਜਾਬ, ਹਰਿਆਣਾ ਤੇ ਹੋਰ ਵੀ ਵੱਖ-ਵੱਖ ਸੂਬੇ ਨੇ, ਜਿੱਥੋਂ ਦੇ ਲੋਕ ਨੇ ਜਿਹੜੇ ਕਿਸੇ ਨਾ ਕਿਸੇ ਤਰੀਕੇ ਗੈਰ ਕਾਨੂੰਨੀ ਰਸਤਾ ਅਪਣਾ ਕੇ ਉਹ ਅਮਰੀਕਾ ਪਹੁੰਚੇ ਸੀ। ਤਾਂ ਅਮਰੀਕਾ ਦੇ ਵਿੱਚ ਜਦੋਂ ਡੋਨਾਲਡ ਟਰੰਪ ਵੱਲੋਂ ਸਖਤੀ ਕੀਤੀ ਗਈ ਤਾਂ ਇਹਨਾਂ ਭਾਰਤੀਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਇਹਨਾਂ ਦੀ ਕਾਗਜ਼ੀ ਕਾਰਵਾਈ ਉਹ ਮੁਕੰਮਲ ਕੀਤੀ ਗਈ ਤੇ ਉਸ ਨੂੰ ਮੁਕੰਮਲ ਕਰਨ ਤੋਂ ਬਾਅਦ ਇਹਨਾਂ ਨੂੰ ਡਿਪੋਰਟ ਕੀਤਾ ਗਿਆ, ਜਿਸ ਦੇ ਵਿੱਚ ਅੱਜ ਪਹਿਲੀ ਉਡਾਨ ਹੈ ਉਹ ਅਮਰੀਕਾ ਤੋਂ ਆ ਚੁੱਕੀ ਹੈ ਤੇ ਅੰਮ੍ਰਿਤਸਰ ਹਵਾਈ ਏਅਰਪੋਰਟ ਤੇ ਪਹੁੰਚ ਰਹੀ ਹੈ ਤੇ ਇੱਥੋਂ ਦਾ ਸਮਾਂ ਲਗਭਗ 1 ਵਜੇ ਦਾ ਦੱਸਿਆ ਜਾ ਰਿਹਾ ਹੈ। ਜਿਹੜੀ ਸੂਚੀ ਸਾਹਮਣੇ ਆਈ ਹੈ ਉਸ ਦੇ ਮੁਤਾਬਕ 104 ਲੋਕਾਂ ਦੀ ਗਿਣਤੀ ਹੈ, ਜਿਸ ਦੇ ਵਿੱਚ ਵੱਖ-ਵੱਖ ਸੂਬਿਆਂ ਨਾਲ ਸੰਬੰਧਿਤ ਉਹ ਲੋਕ ਸ਼ਾਮਲ ਨੇ ਜਿਹੜੇ ਅਮਰੀਕਾ ਗੈਰ ਕਾਨੂੰਨੀ ਤਰੀਕਾ ਅਪਣਾ ਕੇ ਪਹੁੰਚੇ ਹੋਏ ਸਨ। ਤਾਂ ਅੰਮ੍ਰਿਤਸਰ ਏਅਰਪੋਰਟ ਤੇ ਅਸੀਂ ਪਹੁੰਚੇ ਹੋਏ ਹਾਂ, ਜਿੱਥੋਂ ਅਸੀਂ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੇ ਇਸ ਸੂਚੀ ਦੇ ਮੁਤਾਬਕ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਸੂਚੀ ਦੇ ਵਿੱਚ ਜਿਹੜੇ ਡਿਪੋਰਟ ਹੋਣ ਵਾਲੇ ਭਾਰਤੀ ਨੇ ਉਹਨਾਂ ਦੇ ਵਿੱਚ ਪੰਜਾਬ, ਚੰਡੀਗੜ੍ਹ, ਹਰਿਆਣਾ, ਗੁਜਰਾਤ, ਮਹਾਰਾਸ਼ਟਰ, ਉੱਤਰ ਪ੍ਰਦੇਸ਼ ਆਦਿ ਜਿਹੜੇ ਸੂਬੇ ਨੇ ਉਹਨਾਂ ਨਾਲ ਸੰਬੰਧਿਤ ਲੋਕ ਸ਼ਾਮਲ ਨੇ। ਤਾਂ ਇਹਨਾਂ ਦੇ ਵਿੱਚ ਜਿਹੜੀ ਸੂਚੀ 'ਚ ਲੋਕ ਸ਼ਾਮਲ ਨੇ ਉਹਨਾਂ ਦੇ ਵਿੱਚ ਹੈਰਾਨ ਕਰਨ ਵਾਲੀ ਇਹ ਗੱਲ ਹੈ ਕਿ ਇਹਨਾਂ ਦੇ ਵਿੱਚ ਬੱਚੇ ਵੀ ਉਹ ਸ਼ਾਮਲ ਨੇ। ਤਾਂ ਇਹਨਾਂ ਭਾਰਤੀ ਬੱਚਿਆਂ ਦੀ ਜਿਹੜੀ ਗਿਣਤੀ ਹੈ ਉਹ 12 ਤੇ ਇਸ ਤੋਂ ਇਲਾਵਾ ਔਰਤਾਂ ਜਿਨ੍ਹਾਂ ਦੀ ਗਿਣਤੀ ਲਗਭਗ 25 ਦੇ ਕਰੀਬ ਹੈ। ਤਾਂ ਇਹਨਾਂ ਦੇ ਵਿੱਚ ਜਿਹੜੇ ਭਾਰਤੀ ਅੱਜ ਡਿਪੋਰਟ ਹੋ ਰਹੇ ਨੇ ਉਹਨਾਂ ਦੇ ਵਿੱਚ ਬੱਚੇ ਅਤੇ ਔਰਤਾਂ ਵੀ ਸ਼ਾਮਲ ਨੇ। ਤਾਂ ਅੱਜ ਇਹ 1 ਵਜੇ ਦੇ ਕਰੀਬ ਜਿਹੜੀ ਇੱਥੇ ਫਲਾਈਟ ਪਹੁੰਚੇਗੀ, ਅਮਰੀਕਾ ਹਵਾਈ ਸੈਨਾ ਦੀ ਉਡਾਨ ਹੋਵੇਗੀ ਜਿਹੜੀ ਇੱਥੇ ਪਹੁੰਚੇਗੀ। ਤਾਂ ਇੱਥੇ ਆ ਕੇ ਜਿਹੜੀ ਵੀ ਕਾਗਜ਼ੀ ਪ੍ਰਕਿਰਿਆ ਉਹ ਮੁਕੰਮਲ ਕੀਤੀ ਜਾਵੇਗੀ ਤੇ ਇਸ ਮੁਕੰਮਲ ਕਰਨ ਤੋਂ ਬਾਅਦ ਪ੍ਰਕਿਰਿਆ ਨੂੰ ਉਹ ਅਗਲੇ ਅਗਲੇ ਆਪਣੇ ਆਪਣੇ ਘਰਾਂ ਦੇ ਵਿੱਚ ਇਹਨਾਂ ਲੋਕਾਂ ਨੂੰ ਭੇਜਿਆ ਜਾਵੇਗਾ। ਤੇ ਅੱਜ ਜਿਉਂ ਹੀ ਇਹ ਸੂਚੀ ਜਿਹੜੀ ਜਾਰੀ ਹੋਈ ਹੈ ਤਾਂ ਜਿਹੜੇ ਲੋਕ ਜਿਨ੍ਹਾਂ ਦੇ ਬੱਚੇ ਸੁਨਹਿਰੇ ਭਵਿੱਖ ਦੇ ਲਈ ਅਮਰੀਕਾ ਗਏ ਹੋਏ ਸੀ, ਵੱਡੀਆਂ ਰਕਮਾਂ, ਮੋਟੀਆਂ ਰਕਮਾਂ ਉਹਨਾਂ ਨੇ ਖਰਚੀਆਂ ਸਨ, ਤਾਂ ਜਦੋਂ ਉਹ ਵਾਪਸ ਆ ਰਹੇ ਨੇ ਬਿਨਾਂ ਕੁਝ ਹਾਸਲ ਕੀਤੇ ਤਾਂ ਉਹਨਾਂ ਪਰਿਵਾਰਾਂ ਦੇ ਵਿੱਚ ਵੀ ਜ਼ਰੂਰ ਨਿਰਾਸ਼ਾ ਹੈ, ਉਹਨਾਂ ਦੇ ਪਰਿਵਾਰ ਵੀ ਜ਼ਰੂਰ ਦੁਖੀ ਨੇ। ਤਾਂ ਸਭ ਤੋਂ ਜ਼ਿਆਦਾ ਜਿਹੜੀ ਆ ਉਹ ਦੁਖੀ ਉਹ ਲੋਕ ਨੇ ਜਿਹੜੇ ਕੁਝ ਚੰਗੇ ਫਿਊਚਰ ਦੇ ਲਈ, ਚੰਗੇ ਭਵਿੱਖ ਦੇ ਲਈ ਇੱਥੋਂ ਗਏ ਸੀ, ਪਰ ਉਹ ਉੱਥੇ ਹਿਰਾਸਤ ਦੇ ਵਿੱਚ ਲੈ ਲਏ ਗਏ ਤੇ ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ। ਤਾਂ ਉਹਨਾਂ ਲੋਕਾਂ ਦੇ ਲਈ ਅੱਜ ਦਾ ਇਹ ਦਿਨ ਹੈ ਉਹ ਜ਼ਰੂਰ ਕਾਲੇ ਇਤਿਹਾਸ, ਕਾਲੇ ਅੱਖਰਾਂ ਦੇ ਵਿੱਚ ਜ਼ਰੂਰ ਉਹਨਾਂ ਦੀ ਜ਼ਿੰਦਗੀ 'ਚ ਲਿਖਿਆ ਜਾਵੇਗਾ, ਕਿਉਂਕਿ ਜੋ ਉਹਨਾਂ ਨੇ ਸੁਪਨੇ ਵੇਖੇ ਸੀ ਉਹਨਾਂ ਸੁਪਨਿਆਂ ਨੂੰ ਉਹ ਪੂਰਾ ਨਹੀਂ ਕਰ ਸਕੇ ਤੇ ਪੂਰਾ ਕਰਨ ਤੋਂ ਬਿਨਾਂ ਹੀ ਅੱਜ ਉਹ ਵਾਪਸ ਪਰਤ ਰਹੇ ਨੇ। ਤਾਂ ਪਰਤ ਵੀ ਉਹ ਗੈਰ ਕਾਨੂੰਨੀ ਤਰੀਕੇ ਨਾਲ ਜਿਵੇਂ ਉੱਥੇ ਪਹੁੰਚੇ ਸੀ, ਸਖਤ ਉਹਨਾਂ ਨੂੰ ਘੱਲਣਾ ਘੱਲਣੀ ਪਈ ਸੀ, ਵੱਖ-ਵੱਖ ਤਰੀਕੇ ਅਪਣਾਉਣੇ ਪਏ ਸੀ। ਇਸ ਦੇ ਲਈ ਉਹਨਾਂ ਏਜੰਟਾਂ ਦੀ ਵੀ ਅੱਜ ਚਰਚਾ ਹੋ ਰਹੀ ਹੈ ਕਿ ਜਿਹੜੇ ਏਜੰਟਾਂ ਦੇ ਥਰੂ ਉਹ ਗਏ ਸਨ, ਉਹਨਾਂ ਏਜੰਟਾਂ ਨੇ ਮੋਟੀਆਂ ਰਕਮਾਂ ਲੈ ਲਈਆਂ, ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਪਹੁੰਚੇ ਤਾਂ ਉਸ ਤੋਂ ਬਾਅਦ ਅੱਜ ਉਹ ਬਿਨਾਂ ਕੁਝ ਹਾਸਲ ਕੀਤੇ ਮੁੜ ਵਾਪਸ ਆਪਣੇ ਵਤਨ ਪਰਤ ਰਹੇ ਨੇ। ਤਾਂ ਇੱਥੋਂ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਉਹਨਾਂ ਨੂੰ ਮੁੜ ਕਰਨੀ ਹੋਵੇਗੀ। ਪਰ ਦੂਸਰੇ ਪਾਸੇ ਜਿਸ ਤਰੀਕੇ ਦੇ ਨਾਲ ਅਮਰੀਕਾ ਨੇ ਸਖਤ ਰੁਖ ਅਪਣਾਇਆ ਹੋਇਆ ਹੈ, ਉਸ ਦੀ ਪੂਰੇ ਵਿਸ਼ਵ ਦੇ ਵਿੱਚ ਇਸ ਵੇਲੇ ਚਰਚਾ ਹੋ ਰਹੀ ਹੈ। ਵੱਖ-ਵੱਖ ਦੇਸ਼ਾਂ ਦੇ ਲੋਕ ਜਿਹੜੇ ਨੇ ਉਹ ਹਾਲਾਂਕਿ ਜ਼ਰੂਰ ਇਸ ਦੇ ਉੱਤੇ ਸਹਿਮਤੀ ਅਸਹਿਮਤੀ ਪ੍ਰਗਟਾ ਰਹੇ ਨੇ, ਪਰ ਜਿਸ ਤਰੀਕੇ ਦੇ ਨਾਲ ਲਗਾਤਾਰ ਇਹਨਾਂ ਲੋਕਾਂ ਦੇ ਬਾਰੇ, ਇਹਨਾਂ ਗੈਰ ਕਾਨੂੰਨੀ ਤਰੀਕਾ ਅਪਣਾ ਕੇ ਪਹੁੰਚਣ ਵਾਲੇ ਜਿਹੜੇ ਲੋਕ ਸੀ, ਉਹਨਾਂ ਬਾਰੇ ਚਰਚਾ ਹੋ ਰਹੀ ਹੈ ਤੇ ਉਸ ਨੂੰ ਲੈ ਕੇ ਵੀ ਰਲੀ ਮਿਲੀ ਪ੍ਰਤੀਕਿਰਿਆ ਜ਼ਰੂਰ ਆਉਂਦੀ ਹੈ। ਪਰ ਕੁੱਲ ਮਿਲਾ ਕੇ ਉਹਨਾਂ ਲੋਕਾਂ ਦੇ ਲਈ ਅੱਜ ਦਾ ਦਿਨ ਜਿਹੜਾ ਬੇਹੱਦ ਨਿਰਾਸ਼ਾਜਨਕ ਹੈ, ਕਿਉਂਕਿ ਅੱਜ ਉਹ ਜਿਸ ਤਰੀਕੇ ਨਾਲ ਅਮਰੀਕਾ ਗਏ ਸੀ ਤਾਂ ਅਮਰੀਕਾ ਤੋਂ ਵਾਪਸ ਪਰਤ ਰਹੇ ਨੇ। ਤਾਂ ਜਿਹੜੀ ਸੂਚੀ ਸਾਹਮਣੇ ਆਈ ਹੈ, ਉਸ ਦੇ ਵਿੱਚ ਪੰਜਾਬ ਨਾਲ ਸੰਬੰਧਿਤ ਜਿਹੜੇ ਲੋਕ ਨੇ ਉਹਨਾਂ ਦੀ ਗਿਣਤੀ ਲਗਭਗ 30 ਦੇ ਕਰੀਬ ਹੈ ਤੇ ਇਹਨਾਂ ਦੇ ਵਿੱਚ ਅੰਮ੍ਰਿਤਸਰ ਦੇ ਨਾਲ ਸੰਬੰਧਿਤ ਵੀ ਲੋਕ ਸ਼ਾਮਲ ਨੇ ਜਿਹੜੇ ਵੱਖ-ਵੱਖ ਇਲਾਕਿਆਂ ਦੇ ਨਾਲ ਸੰਬੰਧ ਰੱਖਦੇ ਨੇ, ਜਿਸ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਦੇ ਵੀ ਕੁਝ ਲੋਕ ਸ਼ਾਮਲ ਨੇ। ਉਸ ਤੋਂ ਇਲਾਵਾ ਹੋਰ ਵੀ ਵੱਖ-ਵੱਖ ਜਿਹੜੇ ਪਿੰਡ ਨੇ, ਕਸਬੇ ਨੇ, ਉਹਨਾਂ ਨਾਲ ਵੀ ਸੰਬੰਧਿਤ ਲੋਕ ਨੇ। ਤਾਂ ਇਹਨਾਂ ਦੇ ਵਿੱਚ ਜਿਹੜੇ ਬੱਚੇ ਨੇ ਉਹਨਾਂ ਦੀ ਉਮਰ ਦੀ ਜੇਕਰ ਅਸੀਂ ਗੱਲ ਕਰ ਲਈਏ ਤਾਂ ਜਿਹੜੇ 12 ਬੱਚੇ ਸ਼ਾਮਲ ਨੇ ਉਹਨਾਂ ਦੇ ਵਿੱਚ 17, 11, 14, 15, 12, 7, 4, 8, 5, 10 ਤੇ 11 ਸਾਲ ਦੀ ਉਮਰ ਜਿਹੜੀ ਹੈ ਉਹ ਜ਼ਰੂਰ ਉਹ ਦੱਸੀ ਜਾ ਰਹੀ ਹੈ, ਸਾਹਮਣੇ ਆਈ ਹੈ। ਤੇ ਇਹਨਾਂ ਦੇ ਵਿੱਚ 4 ਸਾਲ ਦਾ ਵੀ ਸਭ ਤੋਂ ਛੋਟਾ ਬੱਚਾ ਸ਼ਾਮਲ ਹੈ ਜਿਹੜਾ ਇਸ ਡਿਪੋਰਟ ਹੋਣ ਵਾਲੇ ਹਵਾਈ ਜਹਾਜ਼ ਦੇ ਰਾਹੀਂ ਇੱਥੇ ਪਹੁੰਚੇਗਾ ਤੇ ਇਹਨਾਂ ਦੇ ਵਿੱਚ ਔਰਤਾਂ ਵੀ ਉਹ ਸ਼ਾਮਲ ਨੇ ਜਿਨ੍ਹਾਂ ਦੀ ਗਿਣਤੀ 25 ਦੇ ਕਰੀਬ ਦੱਸੀ ਜਾ ਰਹੀ ਹੈ। ਤੇ ਇਸ ਲਿਸਟ ਦੇ ਮੁਤਾਬਕ ਗੁਜਰਾਤ ਨਾਲ ਸੰਬੰਧਿਤ ਜ਼ਿਆਦਾਤਰ ਲੋਕ ਸ਼ਾਮਲ ਨੇ, ਉਸ ਤੋਂ ਬਾਅਦ ਪੰਜਾਬ ਅਤੇ ਹਰਿਆਣਾ ਦੇ ਨਾਲ ਸੰਬੰਧਿਤ ਲੋਕ ਸ਼ਾਮਲ ਨੇ ਜਿਨ੍ਹਾਂ ਦੀ ਗਿਣਤੀ ਲਗਭਗ 30 ਦੇ ਕਰੀਬ ਹੈ। ਤੇ ਇਸ ਸੂਚੀ ਦੇ ਮੁਤਾਬਕ 104 ਜਿਹੜੇ ਉਹ ਲੋਕ ਆ ਇੱਥੇ ਪਹੁੰਚਣਗੇ। ਪਰ ਦੂਸਰੇ ਪਾਸੇ ਜਦੋਂ ਪ੍ਰਸ਼ਾਸਨਿਕ ਪੱਧਰ ਤੇ ਤਿਆਰੀਆਂ ਦੀ ਗੱਲ ਹੈ ਤਾਂ 400 ਲੋਕਾਂ ਦੇ ਲਈ ਜਿਹੜਾ ਉਹ ਤਿਆਰੀ ਕੀਤੀ ਗਈ ਹੈ, ਤਾਂ ਜੋ ਜਿਹੜੀਆਂ ਉਹਨਾਂ ਨੂੰ ਇਨਪੁਟਸ ਮਿਲ ਰਹੀਆਂ ਨੇ, ਹੋ ਸਕਦਾ ਹੈ ਕਿ ਇਸ ਤੋਂ ਵੱਧ ਵੀ ਉਡਾਨ ਜਿਹੜੀ ਆ ਉਹ ਇੱਥੇ ਪਹੁੰਚੇ। ਇਸ ਦੀ ਤਿਆਰੀ ਜਿਹੜੀ ਆ ਉਹਨਾਂ ਨੇ ਬਕਾਇਦਾ ਐਡਵਾਂਸ ਤੌਰ ਤੇ ਕੀਤੀ ਹੋਈ ਹੈ। ਪਰ ਜਿਹੜੀ ਹੁਣ ਤੱਕ ਦੀ ਜਾਣਕਾਰੀ ਹੈ ਉਹ ਅਜੇ ਤੱਕ 104 ਜਿਹੜੇ ਲੋਕ ਸੀ ਉਹ ਇੱਥੇ ਪਹੁੰਚ ਰਹੇ ਨੇ ਤੇ 104 ਦੇ ਵਿੱਚ ਜਿੱਥੇ ਮਰਦ ਸ਼ਾਮਲ ਨੇ, ਉਹਨਾਂ ਦੇ ਵਿੱਚ ਔਰਤਾਂ ਅਤੇ ਬੱਚੇ ਵੀ ਸ਼ਾਮਲ ਨੇ। ਤੇ ਸਭ ਤੋਂ ਛੋਟੀ ਉਮਰ ਦਾ ਬੱਚਾ 4 ਸਾਲ ਦੀ ਉਮਰ ਦਾ ਬੱਚਾ, ਜਿਸਨੇ ਕਿ ਅਜੇ ਚੰਗੀ ਤਰ੍ਹਾਂ ਕੁਝ ਬੋਲਣਾ ਵੀ ਨਹੀਂ ਸਿੱਖਿਆ ਹੋਵੇਗਾ, ਉਸ ਦੀ ਵੀ ਉਮਰ ਸ਼ਾਮਲ ਹੈ 4 ਸਾਲ ਦੀ, ਉਹ ਵੀ ਇੱਥੇ ਡਿਪੋਰਟ ਹੋਣ ਵਾਲੇ ਲੋਕਾਂ ਦੇ ਵਿੱਚ ਸ਼ਾਮਲ ਹੈ ਤੇ ਅੱਜ ਉਹ ਇੱਥੇ ਪਹੁੰਚ ਰਹੇ ਨੇ। ਤੇ ਇਸ ਸੂਚੀ ਦੇ ਮੁਤਾਬਕ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਲੋਕ ਸ਼ਾਮਲ ਨੇ, ਜਿਨ੍ਹਾਂ ਦੇ ਵਿੱਚ ਖਾਸ ਤੌਰ ਤੇ ਜਦੋਂ ਝਾਤ ਮਾਰਦੇ ਹਾਂ ਤਾਂ ਵੱਖ-ਵੱਖ ਜਿਹੜੇ ਇਲਾਕੇ ਨੇ, ਅੰਮ੍ਰਿਤਸਰ ਤੋਂ ਇਲਾਵਾ ਰਾਜਪੁਰਾ ਹੈ, ਜਿਹੜਾ ਚੰਡੀਗੜ੍ਹ ਹੈ ਜਾਂ ਫਿਰ ਦੁਆਬੇ ਨਾਲ ਸੰਬੰਧਿਤ ਸ਼ਹਿਰ ਨੇ, ਉਹ ਵੀ ਸ਼ਾਮਲ ਨੇ। ਤਾਂ ਇਹਨਾਂ ਇਲਾਕਿਆਂ ਨਾਲ ਸੰਬੰਧਿਤ ਲੋਕ ਜਿਹੜੇ ਨੇ, ਉਹ ਉਹਨਾਂ ਦੇ ਘਰਾਂ ਦੇ ਵਿੱਚ ਵੀ ਇਹ ਜ਼ਰੂਰ ਖਬਰ ਉਹ ਜ਼ਰੂਰ ਪਹੁੰਚੀ ਹੈ ਤੇ ਹੁਣ ਜਿਹੜੇ ਉਹ ਲੋਕ ਨੇ ਉਹ ਕਾਫੀ ਨਿਰਾਸ਼ ਵੀ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਉਹਨਾਂ ਦੇ ਬੱਚੇ ਬਾਹਰ ਗਏ ਨੇ ਤੇ ਬਾਹਰ ਜਾ ਕੇ ਹੁਣ ਉਹਨਾਂ ਦੇ ਘਰਾਂ ਦੇ ਜਿਹੜੇ ਹਾਲਾਤ ਉਹ ਜ਼ਰੂਰ ਸੁਧਰਨਗੇ। ਮੋਟੀਆਂ ਰਕਮਾਂ ਉਹਨਾਂ ਵੱਲੋਂ ਖਰਚੀਆਂ ਗਈਆਂ ਸੀ, ਪਰ ਇੰਨੀਆਂ ਮੋਟੀਆਂ ਰਕਮਾਂ ਖਰਚਣ ਤੋਂ ਬਾਅਦ ਵੀ ਉਹ ਹੁਣ ਵਾਪਸ ਪਰਤ ਰਹੇ ਨੇ ਤੇ ਵਾਪਸ ਆ ਕੇ ਉਹ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨੀ ਉਹਨਾਂ ਦੇ ਲਈ ਇੱਕ ਵੱਡਾ ਚੈਲੰਜ ਹੋਵੇਗੀ। ਤਾਂ ਹੋਰ ਵੀ ਜਿਹੜੀਆਂ ਜਾਣਕਾਰੀਆਂ ਨੇ ਲਗਾਤਾਰ ਅਸੀਂ ਤੁਹਾਡੇ ਨਾਲ ਵੀ ਸਾਂਝੀਆਂ ਕਰਾਂਗੇ, ਪਰ ਫਿਲਹਾਲ ਅਸੀਂ ਅੰਮ੍ਰਿਤਸਰ ਏਅਰਪੋਰਟ ਤੋਂ ਤਸਵੀਰਾਂ ਜਿਹੜੀਆਂ ਉਹ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਅੱਜ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਭਾਰੀ ਹਲਚਲ ਹੈ, ਸਰਗਰਮੀ ਹੈ, ਉਹ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ। ਇੱਥੇ ਪ੍ਰਸ਼ਾਸਨਿਕ ਅਧਿਕਾਰੀ ਵੀ ਵੱਡੇ ਪੱਧਰ ਤੇ ਪਹੁੰਚੇ ਹੋਏ ਨੇ, ਪਹੁੰਚ ਰਹੇ ਨੇ। ਲਗਾਤਾਰ ਵੱਖ-ਵੱਖ ਏਜੰਸੀਆਂ ਉਹ ਵੀ ਸਰਗਰਮ ਦਿਖਾਈ ਦੇ ਰਹੀਆਂ ਨੇ। ਤਾਂ ਵੱਖ-ਵੱਖ ਜਿਹੜੇ ਸੰਬੰਧਿਤ ਲੋਕ ਨੇ ਉਹ ਵੀ ਇੱਥੇ ਲਗਾਤਾਰ ਪਹੁੰਚ ਰਹੇ ਨੇ। ਤੇ ਜਦੋਂ ਇਹ ਜਾਣਕਾਰੀ ਸਾਹਮਣੇ ਆਈ ਸੀ ਕਿ ਅਮਰੀਕਾ ਤੋਂ ਡਿਪੋਰਟ ਕੀਤੇ ਜਾਣ ਵਾਲੇ ਭਾਰਤੀਆਂ ਦੀ ਜਿਹੜੀ ਹਵਾਈ ਉਡਾਨ ਉਹ ਅੰਮ੍ਰਿਤਸਰ ਪਹੁੰਚੇਗੀ, ਤਾਂ ਲਗਾਤਾਰ ਇੱਥੇ ਸਰਗਰਮੀਆਂ ਜ਼ਰੂਰ ਦਿਖਾਈ ਦੇ ਰਹੀਆਂ ਨੇ। ਹਾਲਾਂਕਿ ਇਹ ਪਹਿਲੀ ਉਡਾਨ ਹੈ ਜਿਹੜੀ ਇੱਥੇ ਪਹੁੰਚੇਗੀ। ਜਿਸ ਤਰੀਕੇ ਨਾਲ ਗਿਣਤੀ ਦੱਸੀ ਜਾ ਰਹੀ ਹੈ ਕਿ 20,000 ਦੇ ਕਰੀਬ ਭਾਰਤੀ ਅਜੇ ਅਮਰੀਕਾ ਦੇ ਵਿੱਚ ਉਹ ਹਿਰਾਸਤ ਦੇ ਵਿੱਚ ਨੇ ਤੇ ਉਹ ਉਹਨਾਂ ਨੂੰ ਡਿਪੋਰਟ ਕੀਤਾ ਜਾਵੇਗਾ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੀ ਗਿਣਤੀ ਹੈ ਹਵਾਈ ਉਡਾਨਾਂ ਦੀ ਉਹ ਵੀ ਵਧੇਗੀ। ਤਾਂ ਹੋਰ ਵੀ ਹਵਾਈ ਉਡਾਨਾਂ ਰਾਹੀਂ ਭਾਰਤੀ ਜਿਹੜੇ ਨੇ ਉਹ ਇੱਥੇ ਜਾਂ ਵੱਖ-ਵੱਖ ਜਿਹੜੇ ਏਅਰਪੋਰਟ ਨੇ ਉੱਥੇ ਜ਼ਰੂਰ ਪਹੁੰਚਣਗੇ। ਪਰ ਸਭ ਤੋਂ ਵੱਡਾ ਸਵਾਲ ਇਹ ਹੁੰਦਾ ਕਿ ਜਦੋਂ ਵੱਖ-ਵੱਖ ਸੂਬਿਆਂ ਨਾਲ ਸੰਬੰਧਿਤ ਇਹ ਲੋਕ ਨੇ ਤਾਂ ਉਹਨਾਂ ਦੇ ਲਈ ਅੰਮ੍ਰਿਤਸਰ ਏਅਰਪੋਰਟ ਹੀ ਕਿਉਂ ਚੁਣਿਆ ਗਿਆ? ਇਹ ਵੀ ਸਵਾਲ ਚਾਰੇ ਪਾਸੇ ਜ਼ਰੂਰ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਕਿਉਂਕਿ ਇਸ ਨੂੰ ਰਾਜਧਾਨੀ ਦਿੱਲੀ ਦੇ ਵਿੱਚ ਵੀ ਉਤਾਰਿਆ ਜਾ ਸਕਦਾ ਸੀ, ਪਰ ਉੱਥੇ ਨਹੀਂ ਉਤਾਰਿਆ, ਹਾਲਾਂਕਿ ਅੰਮ੍ਰਿਤਸਰ ਦੀ ਚੋਣ ਕੀਤੀ ਗਈ। ਤਾਂ ਇਸ ਦੇ ਪਿੱਛੇ ਇੱਕ ਜਿਹੜਾ ਸਭ ਤੋਂ ਵੱਡਾ ਫੈਕਟਰ ਦੱਸਿਆ ਜਾ ਰਿਹਾ ਹੈ ਕਿ ਕੇਂਦਰ ਸਰਕਾਰ ਕਦੇ ਵੀ ਨਹੀਂ ਚਾਹੁੰਦੀ ਕਿ ਇਸ ਜਿਹੜੀ ਖਬਰ ਹੈ, ਇਸ ਖਬਰ ਨੂੰ ਵੱਡੇ ਪੱਧਰ ਤੇ ਉਹ ਫਲੈਸ਼ ਹੋਵੇ, ਵੱਡੇ ਲੋਕਾਂ ਦੇ ਵਿੱਚ ਉਸ ਦਾ ਸੁਨੇਹਾ ਜਾਵੇ, ਕਿਉਂਕਿ ਜਦੋਂ ਲੋਕਾਂ ਤੱਕ ਇਹ ਗੱਲ ਪਹੁੰਚਦੀ ਹੈ ਤਾਂ ਕੇਂਦਰ ਸਰਕਾਰ ਦੀ ਨਾਕਾਮੀ ਜ਼ਰੂਰ ਆ ਉਹ ਸਾਹਮਣੇ ਆਉਂਦੀ ਹੈ। ਲੋਕ ਜਿਹੜੇ ਨੇ ਇਸ ਦੇ ਬਾਰੇ ਜ਼ਰੂਰ ਗੱਲ ਕਰਦੇ ਨੇ ਕਿ ਕੇਂਦਰ ਸਰਕਾਰ ਜਾਂ ਕਿ ਹਮੇਸ਼ਾ ਗੱਲ ਕਰਦੀ ਹੈ ਕਿ ਉਸ ਦੀ ਕਾਫੀ ਹੋਂਦ ਆ, ਉਹ ਵੱਖ-ਵੱਖ ਸੂਬੇ ਲੋਕ ਜਿਹੜੇ ਵੱਖ-ਵੱਖ ਜਿਹੜੇ ਦੇਸ਼ ਨੇ ਉਹ ਮੰਨਦੇ ਨੇ, ਪਰ ਅਮਰੀਕਾ ਦੇ ਇੱਕ ਗੱਲ ਕਰਨ ਤੋਂ ਬਾਅਦ ਭਾਰਤ ਨੇ ਉਹਨਾਂ ਨਾਗਰਿਕਾਂ ਨੂੰ ਵਾਪਸ ਲੈਣ ਦਾ ਫੈਸਲਾ ਕਰ ਲਿਆ ਸੀ। ਸੋ ਕਈ ਤਰੀਕੇ ਦੀਆਂ ਜਿਹੜੀਆਂ ਚਰਚਾ ਉਹ ਚੱਲਦੀਆਂ ਨੇ, ਤਾਂ ਇਸ ਦੇ ਵਿੱਚ ਇਹ ਤਰਕ ਦੱਸਿਆ ਜਾ ਰਿਹਾ ਹੈ, ਦਲੀਲ ਦਿੱਤੀ ਜਾ ਰਹੀ ਹੈ ਕਿ ਕੇਂਦਰ ਸਰਕਾਰ ਨਹੀਂ ਚਾਹੁੰਦੀ ਕਿ ਵੱਡੇ ਸ਼ਹਿਰਾਂ ਦੇ ਵਿੱਚ ਵੱਡੇ ਏਅਰਪੋਰਟ ਦੇ ਉੱਤੇ ਇਹਨਾਂ ਨੂੰ ਉਤਾਰਿਆ ਜਾਂਦਾ ਤੇ ਉੱਥੋਂ ਵੱਡੇ ਪੱਧਰ ਤੇ ਇਹਨਾਂ ਦੀ ਕਵਰੇਜ ਹੁੰਦੀ, ਜਿਸ ਦੇ ਕਰਕੇ ਅੰਮ੍ਰਿਤਸਰ ਦਾ ਏਅਰਪੋਰਟ ਉਹ ਚੁਣਿਆ ਗਿਆ। ਹਾਲਾਂਕਿ ਕਾਰਨ ਕੀ ਨੇ ਇਹ ਤਾਂ ਅਜੇ ਤੱਕ ਸਾਫ਼ ਨਹੀਂ ਹੈ, ਪਰ ਮੋਟੇ ਤੌਰ ਤੇ ਜਾਣਕਾਰੀ ਜ਼ਰੂਰ ਜਿਹੜੀ ਉਹ ਸਾਹਮਣੇ ਆ ਰਹੀ ਹੈ। ਪਰ ਦੂਸਰੇ ਪਾਸੇ ਸੂਬਿਆਂ ਨੂੰ ਹਦਾਇਤਾਂ ਵੀ ਦਿੱਤੀਆਂ ਗਈਆਂ ਨੇ ਕਿ ਜਿਹੜੇ ਆਏ ਹੋਏ ਲੋਕ ਨੇ ਉਹਨਾਂ ਦੀ ਚੰਗੀ ਤਰੀਕੇ ਨਾਲ ਆਓ ਭਗਤ ਕੀਤੀ ਜਾਵੇ, ਉਹਨਾਂ ਦੇ ਲੋੜੀਂਦੇ ਪ੍ਰਬੰਧ ਜ਼ਰੂਰ ਕੀਤੇ ਜਾਣ। ਪਰ ਸਭ ਤੋਂ ਵੱਡੀ ਗੱਲ ਜਿਹੜੀ ਇਹ ਸੂਚੀ ਸਾਹਮਣੇ ਆਈ ਹੈ, ਉਸ ਦੇ ਵਿੱਚ 4 ਸਾਲ ਦਾ ਬੱਚਾ ਵੀ ਸ਼ਾਮਲ ਹੈ ਤੇ ਔਰਤਾਂ ਵੀ ਸ਼ਾਮਲ ਨੇ, ਤਾਂ ਹੋਰ ਵੱਖ-ਵੱਖ ਸੂਬਿਆਂ ਨਾਲ ਸੰਬੰਧਿਤ ਲੋਕ ਵੀ ਸ਼ਾਮਲ ਨੇ। ਕੁਝ ਨਵੀਂ ਤਾਜ਼ਾ ਅਪਡੇਟ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਸੁਰਿੰਦਰਪਾਲ ਸਿੰਘ ਵਰਪਾਲ ਅਤੇ ਹਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।